ਹਾਂਜੀ ਸਰ, ਕੀ ਨਾਮ ਹੈ ਜੀ? ਕੀ ਮਾਮਲਾ ਹੋਇਆ, ਕਿਹੜੀ ਜਗ੍ਹਾ ਦਾ ਮਾਮਲਾ?
ਭਾਈ ਜੀ, ਮੇਰਾ ਨਾਮ ਬ੍ਰਿਜੇਸ਼ ਕੁਮਾਰ ਹੈ ਜੀ। ਇਹ ਇੱਥੇ ਹਾਤਾ ਸ਼ੇਰਜੰਗ ਹਨਿਕਾ ਟ੍ਰੇਡਰਸ ਦੇ ਨਾਮ ਤੋਂ ਹੈ ਜੀ। ਇਹ ਰਾਤੀ ਅੱਠ ਸੱਤ ਪੰਜਾਹ ਦਾ ਮਾਮਲਾ ਜੀ। ਸੱਤ ਪੰਜਾਹ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਇਹ ਇੱਥੇ ਆਏ ਜੀ। ਗੱਡੀ ਵਿੱਚ ਤਿੰਨ ਬੰਦੇ ਉਤਰੇ ਨੇ ਜੀ, ਜੋ ਕਿ ਇਹਦੀ ਰਿਲੇਟਿਵ ਲੱਗਦੇ ਨੇ। ਇਹਨਾਂ ਦੀ ਸਿਸਟਰ ਹੈਗੀ ਹੈ, ਇਹ ਮੇਰੀ ਵਾਈਫ ਦੀ ਸਿਸਟਰ ਨੇ, ਤੇ ਇੱਕ ਉਹਨਾਂ ਦੀ ਜੀਜਾ ਹੈ ਤੇ ਇੱਕ ਉਹਨਾਂ ਦੀ ਬੇਟੀ ਹੈਗੀ, ਉਹਨਾਂ ਦੀ ਬੇਟੀ ਹੈਗੀ ਹੈ।
ਕਿਹਨਾਂ ਦੀ? ਜੀ।
ਤੇ ਉਹ ਜੀ ਇੱਕੋ ਦਮ ਆਉਂਦੇ ਸਾਰ ਸਾਨੂੰ ਕੋਈ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ, ਸਾਨੂੰ ਸਾਰ ਸਿੱਧਾ ਆਉਂਦੇ ਸਾਰ ਹੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ। ਸਾਨੂੰ ਕਹਿੰਦੇ ਤੁਹਾਡਾ ਕੀ ਕਹਿੰਦੇ ਹਾਲ ਬੁਰਾ ਕਰਨਾ, ਤੁਹਾਨੂੰ ਜਾਨੋਂ ਖਤਮ ਕਰਨਾ ਹੈਗਾ ਜੀ।
ਕੀ ਵਜ੍ਹਾ ਕੀ ਹੈ ਜੀ?
ਪਤਾ ਹੀ ਨਹੀਂ ਸਾਨੂੰ ਜੀ, ਕਿਸੇ ਗੱਲ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੇ ਜੀ। ਅਸੀਂ ਪ੍ਰਾਪਰਟੀ ਡਿਸਪਿਊਟ ਸਾਲ ਪਹਿਲੇ ਸੀਗਾ ਜੀ, ਉਹ ਤਾਂ ਕਲੀਅਰ ਹੋ ਚੁੱਕਾ ਹੈ ਜੀ।
ਕੋਈ ਪ੍ਰਾਪਰਟੀ ਡਿਸਪਿਊਟ ਤਾਂ ਨਹੀਂ?
ਸਾਡੇ ਕੋਲ ਬਕਾਇਦਾ ਡਾਕੂਮੈਂਟ ਹੈਗੇ ਆ ਸਾਡੇ ਕੋਲ। ਕਮਿਸ਼ਨਰ ਸਾਹਿਬ ਦੇ ਬਕਾਇਦਾ ਇਹਨਾਂ ਨੇ ਰਿਪੋਰਟ ਕੀਤੀ ਸੀ, ਉਹਦੇ ਵਿੱਚ ਸਾਰਾ ਕੁਝ ਕੀਤਾ ਸੀ ਇਹਨਾਂ ਨੇ, ਠੀਕ ਹੈ ਜੀ, ਜਿਹਦੇ ਅਸੀਂ ਲਿਖਤੀ ਰੂਪ ਵਿੱਚ ਸਾਰੇ ਸਬੂਤ ਪੇਸ਼ ਕਰਕੇ ਆਪਣੇ ਅਸੀਂ ਕਲੀਅਰ ਕੀਤੇ ਸੀ ਸਾਹਿਬ। ਸਾ ਇੱਕ ਸਾਲ ਹੋ ਗਿਆ, ਡੇਢ ਸਾਲ ਹੋਣ ਨੂੰ ਆਇਆ ਜੀ, ਸਾਡੀ ਕੋਈ ਗੱਲਬਾਤ ਨਹੀਂ, ਕਿਤੇ ਆਣ ਨਹੀਂ, ਇਹਨਾਂ ਦੇ ਘਰ ਜਾਣ ਨਹੀਂ ਹੈਗਾ ਜੀ। ਅਸੀਂ ਚੁੱਪ ਕਰਕੇ ਮੈਂ ਆਪਣੇ ਕੰਮ ਤੋਂ ਆ ਕੇ ਬੈਠਾ ਸੀਗਾ ਜੀ। ਮੈਂ ਆ ਕੇ ਉੱਥੇ ਬੈਠਾ ਜੀ ਜੀ ਕੱਪੜੇ ਲਾਹ ਕੇ ਕੀ ਕਹਿੰਦੇ ਆਪਣੇ ਰਿਲੀਫ ਰਿਲੀਜ਼ ਕੀਤੇ ਨੇ ਜੀ। ਆ ਕੇ ਇੱਕੋ ਦਮ ਗੱਡੀ 'ਚ ਆ ਗਏ ਨੇ, ਤਿੰਨ ਜਾਣੇ ਉਤਰੇ ਨੇ, ਸਾਨੂੰ ਮ- ਮ- ਗਾਲਾਂ ਕੱਢਦੇ ਹੋਏ, ਮ- ਜਾਨ ਤੋਂ ਮਾਰਨ ਦੀ ਧਮਕੀ ਦਿੰਦੇ ਹੋਏ ਕੁੱਟਣਾ ਸ਼ੁਰੂ ਕਰ ਦਿੱਤਾ ਜੀ। ਅਸੀਂ ਆਪਣਾ ਬਚ ਬ- ਬਚਾਅ ਕਰਦੇ ਹੋਏ
ਤੁਹਾਡੇ ਨਾਲ ਉਹਨਾਂ ਉਹਨਾਂ ਦੇ ਨਾਲ ਇੱਕ ਲੇਡੀਜ਼ ਵੀ ਦਿਖਾਈ ਦੇ ਰਹੀ ਹੈ ਵੀਡੀਓ ਦੇ ਵਿੱਚ, ਉਹ ਕੌਣ ਹੈਗੇ ਨੇ?
ਉਹ ਇਹਨਾਂ ਦੀ ਵੀ ਸਿਸਟਰ ਹੈ ਜੀ, ਮੇਰੀ ਵਾਈਫ ਦੀ ਸਿਸਟਰ ਹੈ, ਉਹਦਾ ਨਾਮ ਸਪਨਾ ਕਪੂਰ ਹੈ ਜੀ, ਤੇ ਉਹਦੀ ਨਾਲ ਉਹਦੀ ਬੇਟੀ ਹੈਗੀ ਤਮੰਨਾ ਕਪੂਰ ਜੀ। ਜਿਹੜੇ ਭਾਈ ਸਾਹਿਬ ਨੇ ਸਾਡੇ ਸਾਨੂੰ ਆ ਕੇ ਕੁੱਟਮਾਰ ਕਰ ਰਹੇ ਹੋ।
ਤੁਹਾਡਾ ਮਤਲਬ ਸਕੇ ਸਾਂਢੂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ?
ਹਾਂਜੀ, ਸਕਾ ਸਾਂਢੂ ਤੇ ਸਕਾ ਸਾਲੀ ਹੈ ਜੀ ਮੇਰੀ, ਤੇ ਉਹਦਾ ਨਾਮ ਸਮੀਰ ਕਪੂਰ ਹੈ ਜੀ। ਬੇਨਾ ਅਸੀਂ ਪੁੱਛਦੇ ਰਹੇ, ਭਾਈ ਜੀ ਸਾਡੀ ਗਲਤੀ ਕੀ ਹੈ, ਸਾਨੂੰ ਦੱਸ ਦਿਓ। ਸਾਡੀ ਕੋਈ ਗਲਤ ਕਸੂਰ ਨਹੀਂ ਦੱਸਿਆ। ਸਾਨੂੰ ਆ ਕੇ ਜਾਨੋਂ ਗਲਾ ਘੋਟਿਆ ਗਿਆ ਸਾਡਾ ਤਿੰਨ ਵਾਰੀ ਜੀ। ਜਾਨੋਂ ਅਗਰ ਮੇਰੀ ਵਾਈਫ ਵਿੱਚ ਨਾ ਹੁੰਦੀ, ਸ਼ਾਇਦ ਮੈਂ ਤੁਹਾਡੇ ਅੱਗੇ ਨਾ ਖੜਾ ਨਾ ਹੁੰਦਾ ਸਾਹਿਬ।
ਹੁਣ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ?
ਅਸੀਂ ਐਮਐਲਆਰ ਸਿਵਲ ਹਸਪਤਾਲ ਵਿੱਚ ਪਰਚਾ ਕਟਾ ਕੇ ਆਏ ਹਾਂ ਜੀ, ਤੇ ਥਾਣੇ ਦਰਖਾਸਤ ਵੀ ਦੇ ਚੁੱਕੇ ਹਾਂ ਜੀ। ਕਿ ਅਸੀਂ ਇਹੀ ਕਿਹਾ ਜੀ ਕਿ ਜੋ ਬਣਦੀ ਕਾਰਵਾਈ ਹੈ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਹੋਰ ਕੁਝ ਨਹੀਂ ਮਤਲਬ ਹੈਗਾ ਜੀ।
ਸੀਸੀਟੀਵੀ 'ਚ ਕੈਦ ਹੋ ਗਈ ਘਟਨਾ?
ਸਾਡੇ ਕੋਲ ਸੀਸੀਟੀਵੀ 'ਚ ਕੈਦ ਹੈ ਜੀ। ਅਸੀਂ ਬਕਾਇਦਾ ਉਹਦੀ ਫੋਟੋਕਾਪੀ, ਉਹਦੀ ਰਿਕਾਰਡਿੰਗ ਉਹਨਾਂ ਨੂੰ ਦੇ ਚੁੱਕੇ ਹਾਂ ਜੀ।
ਕੋਈ ਨੁਕਸਾਨ ਵਗੈਰਾ ਕੋਈ?
ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਹੈ?
ਪੁਲਿਸ ਵੱਲੋਂ ਵੀ ਕੋਈ ਰੇ- ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਕਿ ਅਸੀਂ ਫੋਨ ਥਾਣੇ ਤੋਂ ਕੀਤਾ ਗਿਆ ਤੇ ਸਾਡੇ ਕੋਲ ਘੱਟੋ ਘੱਟ ਨਹੀਂ ਪੌਣੇ ਘੰਟੇ ਬਾਅਦ।
ਲੱਗਦਾ ਜੀ- ਲੱਗਦਾ ਜੀ ਸਾਹਮਣੇ ਥਾਣਾ ਤੁਹਾਡੇ।
ਸਾਡੇ ਦਸ ਘੰਟੇ ਦਸ ਮਿੰਟ ਦਾ, ਦਸ ਕਦਮ ਦਾ ਰਸਤਾ ਹੈਗਾ ਸਾਹਿਬ। ਜੇ ਦਸ ਮ- ਕਦਮ ਦੇ ਵਿੱਚ ਪੌਣਾ ਘੰਟਾ ਲੱਗੂਗਾ ਤੇ ਸ- ਇੱਥੇ ਆਮ ਜਨਤਾ ਦਾ ਕੀ ਹਾਲ ਹੋਊਗਾ ਸਾਹਿਬ? ਅਸੀਂ ਤਾਂ ਇੱਥੇ ਕੋਲ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਬਿਲਕੁਲ ਇਨਸਾਫ ਚਾਹੁੰਦੇ ਹਾਂ ਜੀ, ਸਾਡੇ ਨਾਲ ਪੂਰਾ ਇਨਸਾਫ ਹੋਵੇ, ਜੋ ਉਹਨਾਂ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ ਜੀ ਸਾਹਿਬ। ਅਸੀਂ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ। ਅਸੀਂ ਤਾਂ ਮੱਤੜ ਸਾਥੀ ਬੰਦੇ ਹਾਂ ਜੀ, ਮਹਾਜਨ ਬੰਦੇ ਜੀ।
ਜ਼ਖਮੀ ਕੌਣ ਕੌਣ ਹੋਏ ਤੁਹਾਡੇ?
ਜੀ ਮੈਂ ਹੋਇਆ ਜੀ, ਮੇਰੇ ਵਾਈਫ ਦੇ ਸੱਟਾਂ ਗੁੱਝੀਆਂ ਲੱਗੀਆਂ ਨੇ, ਮੇਰੇ ਆਹ ਇੱਥੇ ਹੱਥ ਤੇ ਟਾਂਕੇ ਲੱਗੇ ਨੇ ਤੇ ਕੀ ਕਹਿੰਦੇ ਆ ਹੱਥ ਤੇ ਪਤਾ ਨਹੀਂ ਕੋਈ ਕੀ ਚੀਜ਼ ਮੈਂ ਨੁਕੀਲੀ ਮਾਰੀ ਹੈ ਤੇ ਸੁੱਜੀ ਹੋਈ- ਕੋਈ ਵਜ੍ਹਾ ਨਹੀਂ ਦੱਸੀ ਗਈ ਜੀ ਸਾਨੂੰ, ਕੁਝ ਨਹੀਂ ਦੱਸਿਆ ਗਿਆ ਸਾਨੂੰ।
ਕੋਈ ਵਜ੍ਹਾ ਦਾ ਦੱਸਿਆ ਨਹੀਂ ਕੋਈ?
ਦੇ ਵਿੱਚ ਰਾਤ ਜਿਹੜੀ
ਰਾਤ ਨੂੰ ਕੋਈ ਮਾਮਲਾ ਸਾਨੂੰ ਪਤਾ ਹੀ ਨਹੀਂ ਲੱਗਿਆ ਜੀ। ਰਾਤੀ ਅਸੀਂ ਬੈਠੇ ਸੀ, ਪਹਿਲਾਂ ਇਹਨੇ ਮੇਰੇ ਫੋਨ ਤੇ ਫੋਨ ਕੀਤਾ, ਮੇਰੀ ਸਿਸਟਰ ਨੇ ਫੋਨ ਕਰਕੇ ਪਹਿਲਾਂ ਮੈਨੂੰ ਧਮਕੀਆਂ ਦਿੱਤੀਆਂ। ਮੈਂ ਮੈਂ ਫੋਨ ਬੰਦ ਕਰ ਦਿੱਤਾ, ਬਲੋਕ ਲਿਸਟ ਪਾਤਾ। ਉਸ ਤੋਂ ਬਾਅਦ ਪੰਜ ਮਿੰਟ ਬਾਅਦ ਹੀ ਸਾਡੀ ਦੁਕਾਨ ਤੇ ਆ ਗਏ। ਦੁਕਾਨ ਤੇ ਆਂਦੇ ਸਾਰ ਹੀ ਇਹਨਾਂ ਨੇ ਕਿਹਾ, ਤੁਹਾਨੂੰ ਜਾਨ ਤੋਂ ਮਾਰ ਦਾਂਗੇ, ਤੇਰੇ ਪਤੀ ਨੂੰ ਅੱਜ ਜਾਨ ਤੋਂ ਮਾਰ ਕੇ ਅਸੀਂ ਜਾਣਾ ਮੈਂ, ਅੱਜ ਅਸੀਂ ਤੈਨੂੰ ਨਹੀਂ ਛੱਡਣਾ ਤੇਰੇ ਘਰ ਵਾਲੇ ਨੂੰ। ਮੈਂ ਇਹਨੂੰ ਕਿਹਾ ਗੱਲ ਕੀ ਹੋਈ ਹੈ? ਨਾਲ ਹੀ ਆਂਦੇ ਸਾਰ ਇਹਨਾਂ ਨੇ ਹੱਥੋਂ ਪਾਈ ਸ਼ੁਰੂ ਕਰਤੀ। ਜੇ ਅੱਜ ਸ਼ਾਇਦ ਮੈਂ ਨਾ ਅੱਗੇ ਬਚਾਅ ਕਰਦੀ ਤਾਂ ਇਹ ਮੇਰੇ ਆਦਮੀ ਨੂੰ ਮਾਰ ਹੀ ਦਿੰਦੇ। ਮੇਰੀ ਮਾਤਾ ਨੂੰ ਮਰੇ ਨੂੰ ਚਾਰ ਸਾਲ ਹੋ ਗਏ ਆ। ਇਹ ਸਾਨੂੰ ਜੀਣਾ ਇਹਨਾਂ ਨੇ ਸਾਡਾ ਹਰਾਮ ਕੀਤਾ ਹੋਇਆ ਵਾ। ਮੇਰੇ ਪਰ ਭੈਣ ਭਰਾ ਦੋਨਾਂ ਨੇ ਮੇਰਾ ਜੀਣਾ ਹਰਾਮ ਕੀਤਾ। ਮੇਰੀ ਭੈਣ ਭਰਾ ਫਿਰ ਵੀ ਘਟ ਗਿਆ, ਭੈਣ ਰੋ ਰੋ ਜਾ ਕੇ ਸਾਡਾ ਜੀਣਾ ਹਰਾਮ ਕਰਦੀ ਹੈ।
ਕੀ ਵਜ੍ਹਾ ਕੀ ਹੈ ਜੀ ਕੋਈ?
ਵਜ੍ਹਾ ਕੋਈ ਵੀ ਨਹੀਂ, ਪ੍ਰਾਪਰਟੀ ਪਾਪਾ ਤਿੰਨਾਂ ਨੂੰ ਬਰਾਬਰ ਦੇ ਗਏ ਹੋਏ ਆ, ਕਿਸੇ ਦੀ ਪ੍ਰਾਪਰਟੀ ਦਾ ਰੌਲਾ ਨਹੀਂ ਹੈ।
ਕੀ ਲੱਗਦਾ ਕੋਈ ਪ੍ਰਾਪਰਟੀ ਦਾ ਹੀ ਰੌਲਾ ਲੱਗਦਾ?
ਨਹੀਂ, ਕੋਈ ਰੌਲਾ ਨਹੀਂ ਹੈ। ਪ੍ਰਾਪਰਟੀ ਤਿੰਨਾਂ ਨੂੰ ਸਾਨੂੰ ਦੇ ਕੇ ਗਏ ਆ, ਇਹ ਪ੍ਰਾਪਰਟੀ ਮੈਨੂੰ ਦੇ ਗਏ ਆ।
ਤੇ ਮਾਰਕੁੱਟ ਜਿਹੜੀ ਆ ਦੁਕਾਨ 'ਚ ਸਮਾਨ ਖਿਲਾਰਿਆ, ਸਮਾਨ ਵੀ ਖਿਲਾਰਿਆ।
ਬਸ ਆਂਦੇ ਸਾਰੀ ਬਸ ਮਾਰਨਾ ਸ਼ੁਰੂ ਹੋ ਗਏ ਸਾਨੂੰ। ਹਾਂਜੀ, ਸਾਰਾ ਸਮਾਨ ਤੋੜ ਗਏ, ਸਾਡੇ ਕੁੱਕਰ ਸਾਰੇ ਤੋੜ ਗਏ, ਬਾਹਰੋਂ ਸਮਾਨ ਚੱਕ ਚੱਕ ਕੇ ਸਾਨੂੰ ਮਾਰਿਆ।
ਘੱਟੋ ਘੱਟ ਸਾਡਾ ਜੀ ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਕਰਕੇ ਗਏ।
ਬਸ ਇਹੀ ਕਹਿੰਦੀ ਮੈਂ ਪਤੀ ਨੂੰ ਹੀ ਮਾਰਨਾ, ਤੇਰੇ ਪਤੀ ਨੂੰ ਛੱਡਣਾ ਨਹੀਂ ਹੈ, ਤੈਨੂੰ ਕੱਲੀ ਛੱਡ ਦੇਣਾ।
ਤੁਸੀਂ ਕਿੰਨੇ ਜਾਣੇ ਮੌਜੂਦ ਸੀਗੇ ਇੱਥੇ?
ਸਿਰਫ ਅਸੀਂ ਦੋ ਮੀਆਂ ਬੀਬੀ, ਮੇਰੇ ਬੱਚੇ ਦੋਨੇ,
ਕੀ ਲੱਗਦਾ ਵੀ
ਹੁਣ
ਬੱਚੇ ਮੇਰੇ ਇੰਨੇ ਡਰ ਗਏ।
ਪ੍ਰਾਪਰਟੀ ਨੂੰ ਲੈ ਕੇ ਕਿਤੇ ਨਾ ਕਿਤੇ?
ਨਹੀਂ, ਪ੍ਰਾਪਰਟੀ ਦੀ ਕੋਈ ਗੱਲ ਨਹੀਂ ਹੈਗੀ ਭਈਆ, ਕੋਈ ਗੱਲ ਨਹੀਂ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਹੁਣ?
ਅਸੀਂ ਦੋਨੇ ਹੀ ਜ਼ਖਮੀ ਹੋਏ, ਬਚਾਅ ਕਰਦੇ ਵਿੱਚ ਕੋਈ ਹੋਰ ਨਹੀਂ ਸੀਗਾ। ਬਾਜ਼ਾਰ ਵਾਲੇ ਵੀ ਆ ਗਏ ਬਚਾਅ ਕਰਨ ਲਈ, ਲੇਕਿਨ ਫਿਰ ਵੀ ਆਪਣਾ ਮਾਰਦੇ, ਬਾਹਰੋਂ ਧਮਕੀਆਂ ਦਿੰਦੇ ਸਾਨੂੰ ਚਲੇ ਗਏ।
ਕਿੰਨੇ ਕੁ ਜਾਣੇ ਆਏ ਸੀ ਹਮ?
ਉਹ ਤਿੰਨੇ ਹੀ ਸੀ, ਇੱਕ ਮੈਂ ਹਸਬੈਂਡ ਵਾਈਫ ਤੇ ਉਹਦੀ ਬੇਟੀ ਸੀਗੇ। ਮੈਨੂੰ ਇਹਨਾਂ ਤੋਂ ਜਾਨ ਦਾ ਬਹੁਤ ਖਤਰਾ ਹੈ, ਕੱਲ ਮੇਰੇ ਪਤੀ ਨੂੰ ਕੁਝ ਵੀ ਕਰ ਸਕਦੇ ਆ।
ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ?
ਦਿੱਤੀ ਹੈ ਜੀ, ਰਾਤ ਦੀ ਅਸੀਂ ਦੇ ਆਏ ਹਾਂ, ਐਲ ਐਮ ਆਰ ਵੀ ਕਰਾਏ ਆ, ਲੇਕਿਨ ਸਾਡੀ ਹਲੇ ਕੋਈ ਸੁਣਵਾਈ ਨਹੀਂ, ਕੋਈ ਫੋਨ ਨਹੀਂ ਆਇਆ। ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ, ਇਹ ਸਾਨੂੰ ਜਾਨ ਤੋਂ ਵੀ ਮਾਰ ਸਕਦੇ ਆ।
ਤੇ ਜਦੋਂ ਮਰਜ਼ੀ ਆਂਦੇ ਨੇ, ਗਾਲਾਂ ਕੱਢਦੇ ਨੇ ਕਿ
ਹੁਣ ਮੰਗ ਮੰਗ ਕੀ ਕਰਦੇ ਹੋ?
ਤਾਂ ਅਸੀਂ ਮੰਗ ਕਰਦੇ ਹਾਂ ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਕੋਲੋਂ ਸਖਤ ਤੋਂ ਸਖਤ ਕਾਰਵਾਈ ਹੋਵੇ, ਪਤਾ ਲੱਗੇ ਕਿਸੇ ਨੂੰ ਕਿੱਦਾਂ ਮਾਰੀਦਾ ਹੁੰਦਾ ਵਾ।
ਸੀਸੀਟੀਵੀ ਲੱਗੀ ਹੈ ਤੁਹਾਡੇ?
ਹਾਂਜੀ, ਸਾਡੇ ਲੱਗੇ ਹੋਏ ਆ।
ਲੱਗਦਾ ਹੀ ਤੁਹਾਡੀ ਦੁਕਾਨ ਦੇ ਵਿੱਚ ਆ ਕੇ ਹਮਲਾ ਕੀਤਾ।
ਹਾਂਜੀ ਹਾਂਜੀ, ਇਹਨਾਂ ਨੇ ਹਮਲਾ ਕੀਤਾ, ਨੇ ਪੂਰੀ ਪਲੈਨਿੰਗ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਸਾਨੂੰ ਕਿ ਅਸੀਂ ਮਾਰ ਹੀ ਦੇਣਾ ਤੁਹਾਨੂੰ। ਜੇ ਮੈਂ ਵਿੱਚ ਨਾ ਆਉਂਦੀ ਸ਼ਾਇਦ ਮਾਰ ਹੀ ਦਿੰਦੇ ਮੇਰੇ ਪਤੀ ਨੂੰ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਹੈਗੀ?
ਨਹੀਂ, ਕੋਈ ਰੰਜਿਸ਼ ਸਾਡੇ ਨਾਲ ਨਹੀਂ, ਕੋਈ ਗੱਲ ਹੀ ਨਹੀਂ ਹੈ।
ਸਾਡੀ ਕੋਈ ਰਹਿਣ ਨਹੀਂ ਜੀ।
ਨਹੀਂ, ਪੰਜ ਸਾਲ ਹੋ ਗਏ ਮੇਰੀ ਮੰਮੀ ਮਰੀ ਨੂੰ, ਪੰਜ ਮੇਰੀ ਮੰਮੀ ਮਦਰ ਵੀ ਮੇਰੇ ਕੋਲ ਹੀ ਰਹਿ ਰਹੇ ਸੀਗੇ, ਲੇਕਿਨ ਇਹਨਾਂ ਨੇ ਕਦੀ ਮਦਰ ਨੂੰ ਵੀ ਨਹੀਂ ਪੁੱਛਿਆ। ਬਾਰ ਬਾਰ ਸਾਨੂੰ ਆ ਕੇ ਨਾ ਟੌਰਚਰ ਕਰਦੇ ਆ ਸਾਨੂੰ ਮੀਆਂ ਬੀਬੀ ਨੂੰ। ਬਸ ਇਹੀ ਕਹਿੰਦੇ ਤੇਰੇ ਪਤੀ ਨੂੰ ਮਾਰ ਦੇਣਾ, ਤੈਨੂੰ ਇਕੱਲੀ ਛੱਡ ਦੇਣਾ ਸੀ।